ਇੱਕ snowfall ਹੈ ਕਸ਼ਮੀਰ ਦਾ ਪਿੰਡ, ਸਾਹਮਣੇ ਜਿਹੜਾ ਸੇਬਾਂ ਦਾ ਬਾਗ ਹੈ। snowfall ਹੋ ਚੁੱਕੀ ਹੈ, ਪੂਰਾ ਪਿੰਡ ਜਿਹੜਾ ਬਰਫ਼ ਦੇ ਨਾਲ ਢੱਕ ਚੁੱਕਿਆ। ਉਹ ਹੁਣ ਚੱਲਦੇ ਆਪਾਂ ਜੂਨ ਦੇ ਮਹੀਨੇ।
ਛੋਟੇ ਛੋਟੇ ਰਸਤਾ ਹੀ ਹੈ, ਕੋਈ ਜ਼ਿਆਦਾ ਵੱਡਾ ਰਸਤਾ ਨਹੀਂ ਹੈਗਾ। ਹੁਣ ਗੇਟ ਖੋਲ ਕੇ ਅਸੀਂ ਅੰਦਰ ਜਾਵਾਂਗੇ। ਜਿਹੜਾ ਇਹਨਾਂ ਨੇ ਐਂ ਚੱਕ ਕੇ ਲਿਆਉਣਾ ਸਿਰ ਦੇ ਉੱਤੇ। ਇਸ ਤਰੀਕੇ ਦੇ ਮਟਰਾਂ, ਅਸੀਂ ਰਾਤ ਸਬਜ਼ੀ ਖਾਧੀ ਸੀ ਮਟਰਾਂ ਦੀ।
ਇੱਕ ਬੋਤਲ ਟੰਗੀ ਹੋਈ ਹੈ, ਇਹ ਬੋਤਲ ਕਿਸ ਚੀਜ਼ ਦੀ ਹੈ? ਪਲਾਂਟ ਜਿਹੜਾ ਆ ਉਹ ਚੂਜ਼ ਕੀਤਾ ਜਾਂਦਾ। ਜਦੋਂ ਫੁੱਲ ਆ ਜਾਂਦੇ ਆ, ਫਲਾਵਰ ਆ ਜਾਂਦੇ ਆ, ਉਦੋਂ ਇਹ ਟਾਹਣੀ ਕੱਟ ਕੇ ਲਿਆਉਂਦੇ ਆ। ਸਾਰੇ ਹਰ ਪਲਾਂਟ ਦੇ ਨਾਲ ਇੱਕ ਬੋਤਲ ਸਾਰੇ ਪਲਾਂਟਾਂ ਦੇ ਵਿੱਚ ਟੰਗੀਆਂ ਹੋਈਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋਵੋਗੇ ਸਾਰੇ ਜਣੇ? ਤਾਂ ਆਹ ਜਿਹੜਾ ਤੁਸੀਂ ਜਿਹੜੀ ਬਰਫ਼ ਦੇਖ ਰਹੇ ਹੋ, ਇਹ ਇੱਕ snowfall ਹੈ ਕਸ਼ਮੀਰ ਦਾ ਪਿੰਡ, ਜਿੱਥੇ ਖੇਤੀ ਹੈ। ਸਾਹਮਣੇ ਜਿਹੜਾ ਸੇਬਾਂ ਦਾ ਬਾਗ ਹੈ ਅਤੇ ਵਿੱਚ ਇਹਦੀ ਸਬਜ਼ੀਆਂ ਲੱਗੀਆਂ ਹੋਈਆਂ ਨੇ, ਲਸਣ ਲੱਗਾ ਹੋਇਆ। ਤਾਂ ਇਸ ਟਾਈਮ ਇਹ ਬਰਫ਼ ਦੇ ਨਾਲ ਢੱਕਿਆ ਹੋਇਆ, ਚਾਰ ਚਾਰ ਫੁੱਟ ਵਾਂਗੂ, ਤਿੰਨ ਤਿੰਨ ਫੁੱਟ ਵਾਂਗੂ ਬਰਫ਼ ਜਿਹੜੀ ਆ ਉਹ ਪਈ ਹੈ। ਪਹਿਲਾਂ ਇਸ ਬਰਫ਼ ਦਾ ਤੁਸੀਂ ਇੱਕ ਵਾਰ ਲਓ ਨਜ਼ਾਰਾ, ਫਿਰ ਤੁਹਾਨੂੰ ਮੈਂ ਦਿਖਾਉਣਾ ਜੀ ਅੱਗੇ। ਇਹ ਦਸੰਬਰ ਦੇ ਮਹੀਨੇ ਦੇ ਵਿੱਚ ਇੱਥੇ ਬਰਫ਼ snowfall ਜਿਹੜਾ ਇਸ ਇਸ ਟਾਈਮ ਜਿਹੜਾ ਬਹੁਤ ਜ਼ਬਰਦਸਤ ਹੋਇਆ। ਇਸ ਤੋਂ ਬਾਅਦ ਜਿਹੜੀ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਇੱਕ ਇੱਥੋਂ ਦੀ ਵੀਡੀਓ ਸ਼ੂਟ ਕੀਤੀ ਹੋਈ ਹੈ, ਪੂਰਾ ਵਲੋਗ ਜਿਹੜਾ ਆ ਉਹ ਪਿੰਡ ਤੋਂ ਲੈ ਕੇ ਖੇਤਾਂ ਤੱਕ ਦਾ, ਵੀ ਉਹ ਕਿੱਦਾਂ ਬਰਫ਼ ਪਿਘਲਣ ਤੋਂ ਬਾਅਦ ਕਿੱਦਾਂ ਸਬਜ਼ੀਆਂ ਥੱਲੋਂ ਹਰੀਆਂ ਭਰੀਆਂ ਅਤੇ ਕਿੱਦਾਂ ਜਿਹੜਾ ਬਾਗ ਪੂਰਾ ਹਰਿਆ ਭਰਿਆ ਹੋ ਜਾਂਦਾ, ਉਹਦੇ ਪੂਰਾ ਜਿਹੜਾ ਤੁਹਾਨੂੰ ਉਹਦੇ ਵਿੱਚ ਦਿਖਾਵਾਂਗੇ। ਅਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਾਂ ਅੱਗੇ ਤੁਹਾਨੂੰ ਹੋਰ ਜਾਣਕਾਰੀ ਜਿਹੜੀ ਇਹਦੇ ਵਿੱਚ ਅਸੀਂ ਪੂਰੀ ਜਿਹੜੀ ਆ ਦਿਖਾਵਾਂਗੇ ਵਲੋਗ ਦੇ ਅੰਦਰ। ਇੱਕ ਵਾਰ ਤੁਸੀਂ ਪੂਰਾ ਲਓ ਨਜ਼ਾਰਾ। ਜੂਨ ਦੇ ਮਹੀਨੇ ਦੇ ਜਿਹੜੇ ਪਹਾੜਾਂ ਦੇ ਉੱਤੇ ਹੀ ਸਿਰਫ ਬਰਫ਼ ਦੇਖਣ ਨੂੰ ਮਿਲਦੀ ਸੀ ਪਹਿਲਗਾਮ ਦੇ ਲਾਗੇ, ਪਰ ਹੁਣ ਇਸ ਟਾਈਮ ਜਿਹੜਾ ਹੈ ਤਾਂ ਜਿਹੜਾ ਮੈਦਾਨੀ ਇਲਾਕੇ ਦੇ ਵਿੱਚ ਜਿੱਥੇ ਫਸਲ ਹੁੰਦੀ ਆ, ਉੱਥੇ ਪੂਰੀ snowfall ਹੋ ਚੁੱਕੀ ਆ। ਪੂਰਾ ਪਿੰਡ ਜਿਹੜਾ ਬਰਫ਼ ਦੇ ਨਾਲ ਢੱਕ ਚੁੱਕਿਆ। snowfall ਹੋਣ ਕਰਕੇ ਬਹੁਤ ਜ਼ਬਰਦਸਤ ਜਿਹੜੀ snowfall ਹੋਈ ਹੈ।
ਇਸ ਤੋਂ ਬਾਅਦ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਤੁਹਾਨੂੰ ਜਿਹੜਾ ਵੀਡੀਓ ਸ਼ੂਟ ਕੀਤੀ ਸੀ, ਅਸੀਂ ਉੱਥੇ ਲੈ ਚੱਲਦੇ ਹਾਂ। ਆਓ ਹੁਣ ਚੱਲਦੇ ਆਪਾਂ ਜੂਨ ਦੇ ਮਹੀਨੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਚੱਲੇ ਹਾਂ ਜੀ ਆਪਣੇ ਜਿਹੜੇ ਇਸ ਪਿੰਡ ਦੇ ਖੇਤ ਹੈ, ਇਸ ਪਿੰਡ ਦੇ ਬਗਰੂ ਜਿਹੜੇ ਬਡਰੂ ਪਿੰਡ ਦੇ ਖੇ- ਨਾਲ ਜਿਹੜੇ ਖੇਤ ਨੇ, ਹੁਣ ਤੁਹਾਨੂੰ ਇਹਨਾਂ ਦੇ ਖੇਤ ਦਿਖਾਉਂਦੇ ਆ, ਉੱਥੋਂ ਦਾ ਤੁਹਾਨੂੰ ਸਾਰਾ ਨਜ਼ਾਰਾ ਦਿਖਾਉਂਦੇ ਆ ਜੀ। ਆਜੋ ਚੱਲਦੇ ਆ ਜੀ ਆਪਾਂ ਖੇਤਾਂ ਨੂੰ। ਆਹ ਘਾਹ ਕੱਟਣ ਵਾਲੀ ਮਸ਼ੀਨ ਲਈ ਹੋਈ ਹੈ, ਹੁਣ ਅਸੀਂ ਨਾਲ ਜਾ ਰਹੇ ਹਾਂ ਬਾਈ ਦੇ, ਤੇ ਇਹਨਾਂ ਨੇ ਘਾਹ ਜਾ ਕੇ ਇੱਥੇ ਘਾਹ ਕੱਟਣਾ ਨਾ, ਘਾਹ ਕੱਟ ਕੇ ਲਿਆਵਾਂਗੇ। ਦੇਖਦੇ ਆ ਹੁਣ ਖੇਤ ਤੁਹਾਨੂੰ ਨਾਲੇ ਇੱਥੇ ਘਾਹ ਕੱਟ ਕੇ ਕੱਟਾਂਗੇ, ਨਾਲੇ ਤੁਹਾਨੂੰ ਖੇਤ ਦਿਖਾ ਦਿਆਂਗੇ। ਉਧਰਲੀ ਸਾਈਡ ਹੀ ਆਪਣੇ ਖੇਤ ਨੇ ਇਹਨਾਂ ਦੇ, ਨੇੜੇ ਹੀ ਆ ਖੇਤ ਤਾਂ ਵੈਸੇ ਪਿੰਡ ਦੇ। ਤੇ ਪਰ ਹੁਣ ਧੁੱਪ ਪੈਣ ਕਰਕੇ ਵਾਹਵਾ ਚਮਕ ਰਹੇ ਆ। ਅਰੇ ਕਿਉਂ ਰੋ ਰਿਹਾ, ਕੀ ਹੋ ਗਿਆ ਤੈਨੂੰ? ਹੈ
घर जाना चाहता है।
ਇਹ ਮੇਨ ਰੋਡ ਆ ਜਿਹੜੇ ਜਿਹੜਾ ਪਹਿਲਗਾਮ ਨੂੰ ਚਲਾ ਜਾਂਦਾ ਜੀ, ਤੇ ਇੱਧਰ ਚੱਲ ਜਾਂਦਾ ਬੀਜ ਬਿਹਾਰਾ ਦੀ ਸਾਈਡ ਤੋਂ। ਇੱਧਰ ਬੀਜ ਬਿਹਾਰਾ ਤੋਂ ਅਸੀਂ ਆਉਂਦੇ ਆ ਪਹਿਲਗਾਮ ਤੋਂ। ਹੁਣ ਅਸੀਂ ਇੱਧਰ ਖੇਤਾਂ ਕੰਨੀ ਨੂੰ ਹੋ ਗਏ। ਆਹ ਖੇਤਾਂ ਨੂੰ ਰਸਤਾ ਜਾਂਦਾ ਜੀ, ਹੁਣ ਖੇਤ ਵੱਲ ਨੂੰ ਅਸੀਂ ਜਾ ਰਹੇ ਹਾਂ। ਕਿਵੇਂ ਆ? ਆਹ ਕੀ ਲੱਗਿਆ ਹੋਇਆ? ਇਹ ਹੈ ਪਿਆ- ਇਹ ਪਿਆਜ਼ ਲੱਗੇ ਹੋਏ ਆ ਹਨਾ, ਇੱਧਰ ਪਿਆਜ਼ ਲੱਗੇ ਹੋਏ ਆ, ਪਰ ਇਹਨਾਂ ਦਾ ਜਿਹੜਾ ਖੇਤ ਆ ਉਹ ਅੱਗੇ ਆ। ਜੋ ਤੁਹਾਨੂੰ ਇਹ ਆ ਜੀ ਖੇਤ, ਇੱਧਰਲੇ ਬੰਨੇ ਨਾਲ ਖਾਲਾ ਆ ਰਿਹਾ ਪਾਣੀ ਵਾਲਾ। ਤੇ ਅਸੀਂ ਹੁਣ ਆਹ ਜਿਹੜਾ ਰਸਤਾ ਜਿਹੜਾ ਇਹਨਾਂ ਦਾ ਖੇਤ ਦਾ, ਤੇ ਇਹਦੇ ਵਿੱਚ ਜਿਵੇਂ ਹੁਣ ਪਹਿਲਾਂ ਇਹਦੇ ਨਾ ਛੋਟੇ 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 ਰਸਤਾ ਹੀ ਹੈ, ਕੋਈ ਜ਼ਿਆਦਾ ਵੱਡਾ ਰਸਤਾ ਨਹੀਂ ਹੈਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਛੋਟਾ ਜਿਹਾ ਰਸਤਾ ਹੀ ਹੈ ਬਸ, ਦੋ ਇੱਕ ਬੰਦਾ ਜਾਂ ਮੋਟਰਸਾਈਕਲ ਤੇ ਜਾ ਸਕਦੇ ਜਾਂ ਪੈਦਲ ਜਾ ਸਕਦੇ ਆ, ਇਸ ਤੋਂ ਮਤਲਬ ਜ਼ਿਆਦਾ ਰਸਤਾ ਨਹੀਂ ਹੈਗਾ। ਆਹ ਸਾਈਡ ਵੀ ਬੰਦ ਹੈ, ਇੱਧਰਲੀ ਸਾਈਡ ਵੀ ਬਾੜ ਆ, ਦੋਨਾਂ ਸਾਈਡਾਂ ਦੀ ਬਾੜ ਹੈਗੀ ਆ। ਇੱਧਰ ਵੀ ਖੇਤ ਹੈ, ਇੱਧਰ ਵੀ ਖੇਤ ਨੇ। ਪਰ ਹੁਣ ਜਿਹੜਾ ਆਪਾਂ ਬਾਹਰ ਜਾ ਕੇ ਮੇਨ ਖੇਤ ਆਪਾਂ ਜਿਹੜਾ ਬਾਈ ਹੁਣ ਜਿਹੜੇ ਆਪਣੇ ਨਾਲ ਨੇ ਸ਼ਬੀਰ ਜੀ ਉਹਨਾਂ ਦਾ ਖੇਤ ਆਪਾਂ ਉਹ ਦੇਖਾਂਗੇ, ਉੱਥੋਂ ਤੁਹਾਨੂੰ ਸਾਰਾ ਦਿਖਾਵਾਂਗੇ ਖੇਤਾਂ ਦੇ ਵਿੱਚ ਕਿਹੜੀ ਕਿਹੜੀ ਫਸਲ ਹੈ। ਇੱਧਰ ਜਿਹੜੇ ਸੇਬਾਂ ਦੇ ਬਾਗ ਲੱਗੇ ਹੋਏ ਆ, ਜਿਹੜੇ ਸਾਈਡ ਤੇ ਤੁਸੀਂ ਦੇਖੋਗੇ ਆਹ ਸੇਬਾਂ ਦੇ ਬਾਗ ਲੱਗੇ, ਸੇਬ ਲੱਗੇ ਛੋਟੇ ਛੋਟੇ। ਇਹ ਸਾਰੇ ਕਸ਼ਮੀਰ ਦੇ ਸੇਬ ਜਿਹੜੇ ਮਸ਼ਹੂਰ ਆ ਆਪਣੇ, ਇਹ ਉਹ ਲਾਲ ਰੰਗ ਦੇ ਜਿਹੜੇ ਮਿੱਠੇ ਸੇਬ ਆ, ਇਹ ਇੱਥੋਂ ਹੀ ਜਾਂਦੇ ਆ। ਇਹ ਮਤਲਬ ਹੁਣ ਇੱਥੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਨਵੰਬਰ ਦਸੰਬਰ ਦੇ ਵਿੱਚ ਪੂਰੀ ਬਰਫ਼ ਪੈਂਦੀ ਹੈ। ਆਹ ਰਸਤਾ ਦੇਖੋ ਉਦੋਂ ਪੀੜਾ ਆ ਗਿਆ। ਮਤਲਬ ਰਸਤੇ ਇਹਨਾਂ ਦੇ ਖੇਤਾਂ ਦੇ ਵਿੱਚ ਨਾ ਇੰਨੇ ਕੀ ਆ, ਬਸ ਇੰਨੇ ਇੰਨੇ ਰਸਤਿਆਂ ਦੇ ਵਿੱਚ ਦੀ ਇਹ ਚੱਲਦੇ ਆ ਸਾਰੇ। ਵੀ ਅੱਗੇ ਛੋਟੇ ਛੋਟੇ ਗੇਟ ਲੱਗੇ ਹੁੰਦੇ ਆ ਵੀ ਕੋਈ ਪਸ਼ੂ ਜਾਨਵਰ ਵੀ ਜਿਹੜਾ ਅੱਗੇ ਨਾ ਜਾਵੇ। ਆਹ ਸਾਰਾ ਜਿੰਨਾ ਵੀ ਆ ਦੇਖੋ ਫਲ ਨਾਲ ਭਰਿਆ ਪਿਆ, ਹੁਣ ਸੇਬ ਦੇ ਪੂਰਾ ਲੱਗੇ ਹੋਏ ਆ ਸੇਬ ਪੂਰੇ, ਇਹ ਪੂਰਾ ਫਲ ਆ ਇੱਧਰ। ਤੁਹਾਨੂੰ ਦਿਖਾ ਦਿੰਦੇ ਆ ਨਾ। ਆਹ ਨਵਾਂ ਬਾਗ ਲੱਗਿਆ ਹੋਇਆ ਇੱਧਰਲੀ ਸਾਈਡ, ਜਿਹੜਾ ਸਾਰਾ ਨਵਾਂ ਬਾਗ ਲਾਇਆ ਹੋਇਆ।
ਦੇਖ ਲਓ ਹੁਣ ਜੂਨ ਦੇ ਮਹੀਨੇ ਦੇ ਵਿੱਚ ਅਸੀਂ ਸਤਾਰਾਂ ਜੂਨ ਇੱਥੇ ਖੜੇ ਆ। ਆਹ ਦੇਖੋ ਹੁਣ ਇਹਨਾਂ ਦੀ ਸਰੋਂ ਆ, ਆਹ ਸਰੋਂ ਹੁਣ ਹਜੇ ਨਾ ਪੂਰੀ ਪੱਕੀ ਨਹੀਂ ਗੀ, ਪਰ ਹੁਣ ਤਿਆਰ, ਮਤਲਬ ਇਹ ਵੱਢਣ ਨੂੰ ਤਿਆਰ ਹੋਏ ਆ। ਇਹ ਕਹਿੰਦੇ ਵੀ ਇੱਕ ਦੋ ਦਿਨਾਂ ਦੇ ਵਿੱਚ ਵੱਢ ਲੈਣਗੇ। ਆਹ ਸਾਰੇ ਘਾਹ ਜਿਹੜਾ ਮਸ਼ੀਨਾਂ ਚੱਲ ਰਹੀਆਂ ਨੇ, ਸਾਰੇ ਘਾਹ ਕੱਟ ਰਹੇ ਹੈ। ਸਰਸੋਂ ਸਰੋਂ ਆ ਇਹ। ਆਹ ਦੇਖੋ ਇਸ ਤਰੀਕੇ ਨਾਲ ਇਹ ਘਾਹ ਕੱਟਦੇ ਆ ਇਹ, ਜਿਵੇਂ ਆਪਾਂ ਪੱਠੇ ਕੁਤਰਦੇ ਹਾਂ, ਪੱਠੇ ਵੱਢ ਕੇ ਲੈ ਕੇ ਜਾਂਦੇ, ਇਹ ਘਾਹ ਵੱਢ ਕੇ ਲੈ ਜਾਂਦੇ। ਇਹਨੂੰ ਮੁੜ ਕੇ ਇਕੱਠਾ ਕਰਕੇ ਇਹਨਾਂ ਨੇ ਰੇਹੜੀਆਂ ਰੱਖੀਆਂ ਹੋਈਆਂ ਨੇ ਜਾਂ ਉਹਦੇ ਤੇ ਉੱਥੋਂ ਲੈ ਜਾਣਗੇ। ਬੋਰਾ ਮਸਲਾ ਇਸ ਤਰੀਕੇ ਦੇ ਨਾਲ ਉਹ ਕਰਨਗੇ। ਇਹਨਾਂ ਸੇਬ ਦੇ ਛੋਟੇ ਛੋਟੇ,
हाँ,
ਇਹ ਮਤਲਬ ਸਾਲ ਦੇ ਬੂਟਾ ਹੋਊਗਾ ਸੇਬਾਂ ਦਾ, ਹਨਾ?
तो इनमें टाइम लगेगा, नए बूटे आए ना।
ਹੈ ਹਾਂ, ਇਹ ਦੋ ਦੋ ਸਾਲਾਂ ਬਾਅਦ ਦੇ ਦਿੰਦੇ ਫਸਲ। ਆ ਆ ਜਿਹੜਾ ਨਾ ਪੱਗ ਡੰਡੀ ਜੀ ਆ, ਬਸ ਇੰਨਾ ਕੀ ਹੈ ਰਸਤਾ ਖੇਤਾਂ ਵਾਲਾ। ਮਤਲਬ ਇਹ ਐਡਾ ਆਪਣੇ ਵਾਂਗੂ ਗਿਆਰਾਂ ਗਿਆਰਾਂ ਫੁੱਟ ਦੀਆਂ ਪਈਆਂ ਜਾਂ ਉਹ ਟਰੈਕਟਰ ਟਰੂਕਟਰ ਵਾਲਾ ਕੰਮ ਨਹੀਂ ਹੁੰਦਾ ਇੱਥੇ। ਟਰੈਕਟਰਾਂ ਦਾ ਨਾਮੋ ਨਿਸ਼ਾਨ ਨਹੀਂ ਹੈ ਇੱਥੇ, ਇਕੱਲੇ ਪਾਵਰ ਟਿਲਰ ਤੇ ਆਹ ਜਿਹੜੇ ਆ ਛੋਟੇ ਛੋਟੇ ਆ, ਇਹਨਾਂ ਦੇ ਨਾਲ ਹੀ ਇਹ ਕਰਦੇ ਆ। ਪਰ ਖੇਤੀ ਬਹੁਤ ਹੈ, ਇਹ ਨਹੀਂ ਹੈ ਵੀ ਖੇਤੀ ਥੋੜੀ ਜੀ ਆ, ਖੇਤੀ ਇਹਨਾਂ ਦੀ ਖੁੱਲੀ ਹੈ, ਪਰ ਕੰਮ ਇਹਨਾਂ ਨੇ ਇਸ ਤਰੀਕੇ ਨਾਲ ਹੀ ਕਰਨਾ, ਸਟੈਪ ਬਾਈ ਸਟੈਪ ਹੌਲੀ ਹੌਲੀ ਕਰੀ ਜਾਣਾ, ਰੁਕਦੇ ਨਹੀਂ ਇਹ। ਆਹ ਦੇਖੋ ਜਿਵੇਂ ਹੁਣ ਆਹ ਕਿਸੇ ਦਾ ਖੇਤ ਆ ਨਾ, ਇੱਧਰ ਗੇਟ ਲੱਗਾ ਹੋਇਆ ਤੇ ਇੱਧਰੋਂ ਗਾਂਹ ਮੁੜ ਕੇ ਅਸੀਂ ਗਾਂਹ ਟੱਪ ਜਾਂਦੇ ਆ। ਆਹ ਦੇਖੋ ਆਹ ਛੋਟਾ ਜਿਹਾ ਬੂਟਾ ਤੁਹਾਨੂੰ ਦਿਖਾਉਣਾ, ਆਹ ਸੇਬਾਂ ਦਾ ਛੋਟਾ ਜਿਹਾ ਬੂਟਾ ਦੇਖੋ, ਸੇਬ ਕਿੰਨੇ ਲੱਗੇ ਹਨਾ, ਨਿੱਕਾ ਜਿਹਾ ਬੂਟਾ ਹੀ ਆ ਇਹ। ਤੇ ਆਹ ਦੇਖੋ ਤੁਸੀਂ ਭਰਿਆ ਪਿਆ ਪੂਰਾ ਫੁੱਲ, ਹਾਂ ਕਿੰਨਾ ਐਨ ਪੂਰਾ ਕਿੰਨਾ ਸੇਬ ਲੱਗਾ ਹੋਇਆ ਦੇਖੋ ਤੁਸੀਂ, ਬਹੁਤ ਸੇਬ ਲੱਗਾ ਹੋਇਆ ਇਹਨਾਂ ਨੂੰ। ਹੁਣ ਛੋਟੇ ਛੋਟੇ ਬੂਟੇ ਨੇ ਨਾਲੇ, ਮਤਲਬ ਇਹਨਾਂ ਦੇ ਨਾ ਛੋਟੇ ਛੋਟੇ ਖੇਤਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਆ ਗਏ। ਹੁਣ ਅਸੀਂ ਆਹ ਗੇਟ ਆ ਗਿਆ ਦੇਖੋ, ਆਹ ਹੁਣ ਅਸੀਂ ਆਹ ਗੇਟ ਇਹਨਾਂ ਦਾ ਖੋਲ ਖੋਲਣ ਲੱਗੇ ਆ, ਇਹਨਾਂ ਦਾ ਖੇਤ ਆ ਇਹ,
मिठी बासान कोश ठेला।
ਆਹ ਗੇਟ ਆ ਇਹਨਾਂ ਦਾ।
दोन त्रेन ठेल दोन त्रेन ठेलन।
ਹੁਣ ਗੇਟ ਖੋਲ ਕੇ ਅਸੀਂ ਅੰਦਰ ਜਾਵਾਂਗੇ। ਖੁੱਲ ਗਿਆ ਗੇਟ, ਹੋ ਗਿਆ ਐਂਟਰ। ਆ ਆ ਅੱਗੇ ਜਾ ਕੇ ਕਿਸੇ ਹੋਰ ਦਾ ਖੇਤ ਅੰਦਰ ਹੈ ਨਾ?
नहीं, ये हमारा ही है, ये चाचा का है वो भी।
ਨਹੀਂ ਹੈ ਤਾਂ ਦੇਖੋ ਐ ਪੂਰੀ ਗੋਡੀ ਗਾਡੀ ਕਰਕੇ ਇਹਨਾਂ ਨੇ ਪੂਰਾ ਕਾਇਮ ਕਰ ਰੱਖਿਆ ਹੈ। ਉਹਨਾਂ ਨੇ ਇਸ ਤਰੀਕੇ ਨਾਲ ਹੁਣ ਤਾਜ਼ਾ ਗੋਹਾ ਜਿਹੜਾ ਇਹਨਾਂ ਨੇ ਐਂ ਚੱਕ ਕੇ ਲਿਆਉਣਾ ਸਿਰ ਦੇ ਉੱਤੇ ਤੇ ਇੱਥੇ ਨਾਲ ਦੀ ਨਾਲ ਸੁੱਟ ਦੇਣਾ। ਅੱਧਾ ਕਿਲੋਮੀਟਰ ਹੋਊਗਾ, ਕਿਲੋਮੀਟਰ ਤੋਂ ਥੋੜਾ ਜਿਹਾ ਘੱਟ ਹੈ, ਜਾਂ ਕਿਲੋਮੀਟਰ ਦੇ ਨੇੜੇ ਵੀ ਹੋ ਸਕਦਾ। ਹਾਂ ਕਿਲੋਮੀਟਰ ਹੈ ਨਾ, ਇੱਕ ਕਿਲੋਮੀਟਰ ਹੈ। ਹਾਂ ਦੇਖੋ ਇੱਥੇ ਇਕੱਠਾ ਕਰਤਾ ਇਹਨਾਂ ਨੇ ਸਾਰਾ। ਆਹ ਪੂਰੇ ਸੇਬ ਲੱਗੇ ਹੋਏ ਆ ਦੇਖੋ ਸਾਰੇ। ਆਹ ਹੁਣ ਨਾ ਸੇਬਾਂ ਦੇ ਵਿੱਚ ਇਹਨਾਂ ਦੇ ਨਾਲ ਦੇਖੋ ਹੈ ਨਾ ਸੇਬ ਆ ਥੱਲੇ ਥੱਲੇ ਇਹਨਾਂ ਨੇ ਆਹ ਸਬਜ਼ੀ ਹੈ ਗੋਭੀ ਲਾਈ ਹੋਈ ਹੈ, ਇਹ ਵੀ ਇਹਨਾਂ ਨੇ ਗੋਲਾਈ ਦੇ ਵਿੱਚ ਡੈਕੋਰੇਸ਼ਨ ਦੇ ਕੇ ਲਾਈ ਹੋਈ ਹੈ। ਭਿੰਡੀਆਂ ਨਹੀਂ ਗੀਆਂ, ਹੋਰ ਹੈ ਕੋਈ ਚੌਲੇ ਹੋਣਗੇ ਹਨਾ, ਚੌਲੇ ਦੀਆਂ ਵੱਲਾਂ ਨੇ। ਉਹ ਨਾਲ ਨਾਲ ਟਮਾਟਰ ਲੱਗੇ ਹੋਏ ਆ। ਆਹ ਦੇਖੋ ਆਹ ਪੂਰਾ ਸੇਬਾਂ ਦਾ ਬਾਗ ਆ ਸਾਰਾ, ਇਹ ਘੈਂਟ ਆ ਪੂਰਾ ਪੂਰਾ ਜ਼ਬਰਦਸਤ ਇਹਨਾਂ ਨੇ ਉਹ ਲਾ ਰੱਖੇ ਪੂਰੇ ਸੇਬ ਚਾਰੋਂ ਪਾਸੇ। ਆਹ ਮਿਰਚਾਂ ਲੱਗੀਆਂ ਹੋਈਆਂ ਨੇ।
ਮਟਰ, ਆਪਣੇ ਮਟਰ ਦੇਖੋ ਛੋਟੇ ਛੋਟੇ ਹੁੰਦੇ ਨਾ, ਆਹ ਪੂਰੇ ਮਟਰ ਨੇ। ਆ ਦੇਖੋ ਇਹਨਾਂ ਦੇ ਨਾ ਹੁਣ ਅਸੀਂ ਬੀ ਇਹ ਬੀ ਪਕਾ ਕੇ ਰੱਖਣਗੇ। ਆ ਦੇਖੋ ਤੁਸੀਂ, ਇਹ ਆ ਆ ਮਟਰ ਨੇ, ਇਸ ਤਰੀਕੇ ਦੇ ਮਟਰ। ਅਸੀਂ ਰਾਤ ਸਬਜ਼ੀ ਖਾਧੀ ਸੀ ਮਟਰਾਂ ਦੀ, ਬਹੁਤ ਸਵਾਦ ਬਣੀ ਸੀਗੀ। ਐਡਾ ਬੂਟਾ ਹੋ ਜਾਂਦਾ ਮਟਰਾਂ ਦਾ। ਉਹ ਲੱਗ ਗਿਆ ਬਾਈ ਹੁਣ ਘਾਹ ਵੱਢਣ ਵਾਸਤੇ। ਦੇਖੋ ਅਸੀਂ ਆਏ ਸੀ ਨਾ, ਹੁਣ ਸ਼ੁਰੂ ਕਰਤਾ ਘਾਹ ਵੱਢਣਾ। ਇਹ ਘਾਹ ਨਾਲੇ ਤਾਂ ਇਹ ਘਾਹ ਜਿਹੜਾ ਹੈਗਾ ਆ, ਮਤਲਬ ਇਹ ਇਹਨੂੰ ਨਹੀਂ ਹੈ ਵੀ ਜ਼ਮੀਨ ਨੂੰ ਵਾਹ ਕੇ ਵੀ ਆਪਾਂ ਨੂੰ ਚਾਰਾ ਬੀਜ ਚਾਰਾ ਬੀਜਣ ਦੀ ਲੋੜ ਨਹੀਂ, ਇਸੇ ਘਾਹ ਨੂੰ ਇਹ ਚਾਰ ਚਾਰੇ ਦੇ ਦੇ ਵਿੱਚ ਵਰਤ ਲੈਂਦੇ ਆ। ਜਿਹੜੇ ਬੂਟੇ ਆ ਉਹਦੇ ਜਿਹੜੇ ਦੁਆਲੇ ਦੁਆਲੇ ਦੇਖੋ ਨਾ, ਆਸੇ-ਪਾਸੇ ਬੂਟੇ ਦੀ ਸਫਾਈ ਕਰ ਦਿੰਦੇ ਆ। ਆ ਪੂਰੀ ਸਫਾਈ ਆ ਬੂਟਿਆਂ ਦੀ, ਦੇਖੋ ਤੁਸੀਂ ਹਨਾ। ਤੇ ਇਹਨਾਂ ਦੇ ਵਿੱਚ ਇਹਨਾਂ ਨੇ ਉਹ ਪੂਰਾ ਚਾਰਾ ਉਹ ਕਰ ਲੈਣਾ।
ਹੁਣ ਅਸੀਂ ਦਿੰਦੇ ਜੀ ਤੁਹਾਨੂੰ ਸੇਬ ਦੀ ਜਾਣਕਾਰੀ ਵੀ ਸੇਬ ਜਿਹੜਾ ਆ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਦੇਖਭਾਲ ਕਰਦੇ। ਅਸੀਂ ਨਾ ਬੜਾ ਦੇਖ ਰਹੇ ਹਾਂ ਕਿ ਇਹਦੇ ਅੰਦਰ ਇੱਕ ਬੋਤਲ ਟੰਗੀ ਹੋਈ ਹੈ। ਇਹ ਬੋਤਲ ਕਿਸ ਚੀਜ਼ ਦੀ ਹੈ, ਸਾਨੂੰ ਹੁਣ ਪਤਾ ਲੱਗਿਆ ਕਿ ਇਹਦੇ ਅੰਦਰ ਆਹ ਜਿਹੜੀ ਟਾਹਣੀ ਹੈ ਇਹ ਇੱਕ ਨਰ ਦੀ ਟਾਹਣੀ ਹੈ, ਜਿਹੜਾ ਕਿ ਸੇਬ ਦੇ ਵਿੱਚ ਇੱਕ ਨਰ ਪਲਾਂਟ ਜਿਹੜਾ ਆ ਉਹ ਚੂਜ਼ ਕੀਤਾ ਜਾਂਦਾ, ਜਿਹਨੂੰ ਆਪਾਂ ਗੋਲਡਨ ਸੇਬ ਦੇ ਵਿੱਚ ਕਹਿ ਦਿੰਦੇ ਹਾਂ। ਇੱਕ ਇਹ 'ਚ ਮਹਾਰਾਜ ਜੀ ਕੋਈ ਸੇਬ ਆਉਂਦਾ, ਥੋੜ੍ਹਾ ਜਿਹਾ ਖੱਟਾ ਹੁੰਦਾ, ਉਹਦਾ ਜਿਹੜਾ ਆ ਨਰ ਹੁੰਦਾ, ਉਹਦੀ ਟਾਹਣੀ ਜਿਹੜੀ ਹੈ ਫੁੱਲ ਫੁ- ਜਦੋਂ ਫੁੱਲ ਆ ਜਾਂਦੇ ਆ, ਫਲਾਵਰ ਆ ਜਾਂਦੇ ਆ, ਉਦੋਂ ਇਹ ਟਾਹਣੀ ਕੱਟ ਕੇ ਲਿਆਉਂਦੇ ਆ, ਫਿਰ ਇਹਦੇ ਵਿੱਚ ਰੱਖ ਦਿੰਦੇ ਆ। ਉਹਦੀ ਪਰਪਰਾਗਣ ਕਿਰਿਆ ਜਿਹੜੀ ਹੈ ਚੱਲਦੀ ਹੈ, ਫਿਰ ਇਹ ਪਲਾਂਟ ਦੇ ਅੰਦਰ ਕਹਿੰਦੇ ਫਰੂਟ ਜਿਹੜਾ ਬਹੁਤ ਅੱਛੀ ਕੁਆਲਿਟੀ ਦਾ ਬਣਦਾ, ਤਾਂ ਬਹੁਤ ਵਧੀਆ ਫਰੂਟ ਬਣਦਾ ਔਰ ਥੱਲੇ ਡਰੋਪਿੰਗ ਨਹੀਂ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਇਹ ਸਾਰੇ ਹਰ ਪਲਾਂਟ ਦੇ ਨਾਲ ਇੱਕ ਬੋਤਲ ਅਤੇ ਜਾਂ ਦੋ ਬੋਤਲਾਂ ਟੰਗੀਆਂ ਹੋਣਗੀਆਂ ਤੁਹਾਨੂੰ। ਅੱਗੇ ਵੀ ਸਾਡੇ ਇੱਕ ਪਲਾਂਟ ਹੈਗਾ, ਉਹਦੇ ਵਿੱਚ ਵੀ ਇਸ ਤਰੀਕੇ ਨਾਲ ਟੰਗੀਆਂ ਹੋਈਆਂ ਨੇ, ਸਾਰੇ ਪਲਾਂਟਾਂ ਦੇ ਵਿੱਚ ਟੰਗੀਆਂ ਹੋਈਆਂ ਨੇ, ਸਿਰਫ ਇਹ ਸੇਬ ਦੀ ਕੁਆਲਿਟੀ ਬਣਾਉਣ ਵਾਸਤੇ ਵੀ ਇਹ ਅੱਛੀ ਕੁਆਲਿਟੀ ਦਾ ਬਣੇ ਅਤੇ ਬਹੁਤ ਵਧੀਆ ਬਣਿਆ। ਦੂਜੇ ਪਲਾਂਟ 'ਚ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਆ ਬੋਤਲ ਟੰਗੀ ਹੋਈ ਹੈ, ਜਦੋਂ ਤੱਕ ਫੁੱਲਾਂ ਨਾਲ ਭਰ ਨਹੀਂ ਜਾਂਦਾ ਇੱਦਾਂ ਹੀ ਟੰਗੀ ਰਹੂਗੀ। ਇਹ ਹੁਣ ਪਿਆਜ਼ ਦਾ ਜਿਹੜਾ ਇਹਨਾਂ ਨੇ ਬੀਜ ਤਿਆਰ ਕਰ ਰਹੇ ਹੈਗੇ ਆ ਸਾਰਾ। ਮੇਨ ਗੱਲ ਇਹ ਹੈ ਜੀ, ਜਿਹੜੀ ਮੈਂ ਤੁਹਾਨੂੰ ਪਹਿਲੀ ਫਸਟ ਟਾਈਮ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਦਿਖਾਇਆ ਸੀ ਵੀ ਜਦੋਂ snowfall ਪੈਂਦੀ ਆ ਉਸ ਟਾਈਮ ਇਹ ਸਾਰੇ ਕਹਿੰਦੇ ਵੀ ਅਸੀਂ ਬਿਜਾਈ ਕਰ ਦਿੰਦੇ ਆ ਮਿਰਚਾਂ ਦੀ, ਮਿਰਚ ਵੀ ਲੱਗੀ ਹੁੰਦੀ ਹੈ, ਪਿਆਜ਼ ਲੱਗਾ ਹੁੰਦਾ, ਲਸਣ ਲੱਗਾ ਹੁੰਦਾ, ਇਹ ਸਾਰਾ ਚਾਰਾ ਵਗੈਰਾ ਸਭ ਕੁਛ ਲੱਗਾ ਹੁੰਦਾ। ਪਰ ਉਸ ਤੋਂ ਫਿਰ ਜਦੋਂ ਬਰਫ਼ ਪਿਘਲ ਜਾਂਦੀ ਹੈ ਉਸ ਤੋਂ ਬਾਅਦ ਸਾਰਾ ਦੁਬਾਰਾ ਸ- ਨਵੇਂ ਸਿਰੇ ਦੇ ਤੋਂ ਇਹ ਫਸਲ ਫਟਾਰ ਕਰਦੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਹਰਿਆਈ ਭਰਿਆਈ ਹੋ ਗਈ, ਬਹੁਤ ਵਧੀਆ ਜਿਹੜੀ ਹਰਾ ਭਰਿਆ ਹੋਣ ਦਿਸਣ ਲੱਗ ਗਿਆ। ਹੁਣ ਜਿਹੜਾ ਆ ਘਰਾਂ ਨੂੰ ਚੱਲਣ ਲੱਗ ਪਏ ਸਾਰੇ ਅਤੇ ਵਾਪਸੀ ਜਾਂਦੇ ਤੁਹਾਡੀ ਹੁਣ ਜਿਹੜੀ ਵੀਡੀਓ ਅਸੀਂ ਬਣਾ ਰਹੇ ਹੈਗੇ ਆ। ਕਮਾਲ ਦੀ ਗੱਲ ਤਾਂ ਇਹ ਹੈ ਜੀ, ਜਦੋਂ ਬਰਫ਼ ਤੋਂ ਬਾਅਦ ਇਹ ਸਾਰੀ ਫਸਲ ਕਿੱਦਾਂ ਉੱਗਦੀ ਹੈ, ਆਪਣੇ ਆਪ ਹੀ ਮਿਰਚਾਂ ਫੁੱਟ ਜਾਂਦੀਆਂ ਨੇ, ਆਪਣੇ ਆਪ ਹੀ ਲਸਣ ਫੁੱਟ ਪੈਂਦਾ, ਆਪਣੇ ਆਪ ਹੀ ਸਰ੍ਹੋਂ ਚੱਲ ਪੈਂਦੀ ਹੈ, ਆਪਣੇ ਆਪ ਹੀ ਸਾਰਾ ਜਿੰਨੀ ਸਬਜ਼ੀ ਮਤਲਬ ਇਹਨਾਂ ਨੇ ਲਾਈ ਹੁੰਦੀ ਹੈ, ਮਿਰਚਾਂ ਤੋਂ ਲੈ ਕੇ ਲਸਣ, ਪਿਆਜ਼, ਸਰ੍ਹੋਂ ਸਾਰੀ ਕਹਿੰਦੇ ਵੀ ਆਪਣੇ ਆਪ ਹੀ ਚੱਲਦੀ ਹੈ, ਸਾਨੂੰ ਦੁਬਾਰਾ ਬੀਜਣ ਦੀ ਲੋੜ ਨਹੀਂ ਪੈਂਦੀ। ਤਾਂ ਇਹੀ ਚੀਜ਼ ਜਿਹੜੀ ਸੀ ਅਸੀਂ ਵੀਡੀਓ ਦੇ ਅੰਦਰ ਦਿਖਾਈ ਹੈ। ਆਹ ਸਰ੍ਹੋਂ ਜਿਹੜੀ ਹੈ ਇਹ snowfall ਹੋਣ ਤੋਂ ਪਹਿਲਾਂ ਦੀ ਬੀਜੀ ਹੋਈ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ, ਨਾਲੇ ਚੈਨਲ ਸਬਸਕ੍ਰਾਈਬ ਕਰ ਲਿਓ। ਕਿੱਦਾਂ ਲੱਗੀ ਜਾਣਕਾਰੀ, ਹੋਰ ਵੀ ਵਧੀਆ ਜਾਣਕਾਰੀ ਦੇਵਾਂਗੇ। ਤਾਂ ਦਿਓ ਸਾਨੂੰ ਆਗਿਆ, ਸਤਿ ਸ੍ਰੀ ਅਕਾਲ।